ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 28 ਫਰਵਰੀ ਪੰਜਾਬ ਦੇ ਮੌਸਮ ਦੀ ਕਿ 28 ਫਰਵਰੀ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਵੀਰੋ ਕੀ ਕੀ ਹਲਚਲ ਰਹੇਗੀ, ਕਿਵੇਂ ਦਾ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਲੈ ਕੇ ਆਪਾਂ ਕਿਸਾਨ ਵੀਰਾਂ ਲਈ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਦੇ ਆ ਰਹੇ ਹਾਂ ਕਿ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ 26 ਫਰਵਰੀ ਦੀ ਆਪਾਂ ਗੱਲ ਕਰਦੇ ਹਾਂ, 26, 27, 28 ਤੋਂ ਲੈ ਕੇ ਵੀਰੋ 1 ਮਾਰਚ ਤੱਕ ਵੀ ਜੋ ਪੰਜਾਬ ਦਾ ਮੌਸਮ ਹੈ ਸਿਸਟਮ ਦੇ ਪ੍ਰਭਾਵ ਦੇ ਅੰਡਰ ਕਵਰ ਰਹੇਗਾ। ਸਿਸਟਮ ਦਾ ਪ੍ਰਭਾਵ ਅੱਜ ਦੀ ਰਾਤ, ਲੰਘੀ ਰਾਤ ਦੇ ਸਮੇਂ ਆਪਾਂ ਨੂੰ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਦਰਮਿਆਨਾ ਮੀਂਹ ਦੇਖਣ ਨੂੰ ਮਿਲਿਆ। ਤੇਜ਼ ਹਵਾ ਦੇ ਨਾਲ ਕਿਣਮਿਣ ਝੜੀ ਨੁਮਾ ਮਾਹੌਲ ਆਪਾਂ ਨੂੰ ਜ਼ਿਆਦਾਤਰ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ, ਸੰਘਣੀ ਬੱਦਲਵਾਈ ਦੇ ਨਾਲ ਤੇ ਪੂਰਬੀ ਹਵਾਵਾਂ ਤਕਰੀਬਨ 10 ਤੋਂ 20-25 ਕਿਲੋਮੀਟਰ ਦੀ ਰਫ਼ਤਾਰ ਤੱਕ ਦੀਆਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲੀਆਂ ਨੇ। ਸੋ ਅੱਜ ਦਿਨ ਦੇ ਸਮੇਂ ਵੀ ਸਾਰਾ ਦਿਨ ਬਰਸਾਤ ਦਾ ਪ੍ਰਭਾਵ ਇਸੇ ਤਰ੍ਹਾਂ ਹੀ ਬਣਿਆ ਰਹੇਗਾ, ਰੁਕ ਰੁਕ ਕੇ ਬਰਸਾਤ ਹੁੰਦੀ ਰਹੇਗੀ, ਝੜੀ ਨੁਮਾ ਮਾਹੌਲ ਜ਼ਿਆਦਾਤਰ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਤਕਰੀਬਨ ਦੁਪਹਿਰ ਕੁ ਦੇ ਆਸ-ਪਾਸ ਜਾਂ ਦੁਪਹਿਰ ਤੋਂ ਬਾਅਦ ਦੇ ਸਮੇਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇ ਤਕੜੇ ਮੀਂਹ ਦੀਆਂ ਝੱਟਾਂ ਦੇਖਣ ਨੂੰ ਮਿਲ ਸਕਦੀਆਂ ਨੇ ਪੰਜਾਬ ਦੇ ਵੀਰੋ ਤਕਰੀਬਨ 60% ਖੇਤਰਾਂ ਦੇ ਵਿੱਚ। ਮਾਝੇ ਦੁਆਬੇ ਦੇ ਖੇਤਰਾਂ ਵਿੱਚ ਬਰਸਾਤ ਦਾ ਪ੍ਰਭਾਵ ਥੋੜ੍ਹਾ ਜ਼ਿਆਦਾ ਰਿਹਾ, ਜੋ ਮੱਧ ਪੰਜਾਬ ਦੇ ਏਰੀਏ ਤੱਕ ਵੀ ਬਰਸਾਤ ਚੰਗੀ ਦੇਖਣ ਨੂੰ ਮਿਲੀ ਹੈ। ਪਰ ਜੋ ਦੱਖਣੀ ਭਾਗ ਨੇ ਪੰਜਾਬ ਦੇ ਵੀਰੋ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇੱਥੋਂ ਤੱਕ ਥੋੜ੍ਹੀ ਬਰਸਾਤੀ ਗਤੀਵਿਧੀਆਂ ਘੱਟ ਦੇਖਣ ਨੂੰ ਮਿਲੀਆਂ ਨੇ, ਹਲਕਾ ਫੁਲਕਾ ਕਿਣਮਿਣ ਦੇ ਰੂਪ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ। ਪਰ ਅੱਜ ਵੀਰੋ ਦਿਨ ਦੇ ਸਮੇਂ ਪੰਜਾਬ ਦੇ ਵਿੱਚ ਫਿਰ ਤੋਂ ਜੋ ਆਪਾਂ ਕਹਿ ਦਈਏ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਫਿਰ ਹੁੰਦੀਆਂ ਦੇਖਣ ਨੂੰ ਮਿਲਣਗੀਆਂ। ਤੇਜ਼ ਪੂਰਬੀ ਹਵਾਵਾਂ ਵੀਰੋ ਤਕਰੀਬਨ 10 ਤੋਂ 20-25 ਕਿਲੋਮੀਟਰ ਦੀ ਰਫ਼ਤਾਰ ਤੱਕ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਤੇ ਬਰਸਾਤ ਦੇ ਅਸਰ ਵੀ ਜ਼ਿਆਦਾਤਰ ਦੁਪਹਿਰ ਦੇ ਆਸ-ਪਾਸ ਜਾਂ ਜਦੋਂ ਦੁਪਹਿਰ ਤੋਂ ਬਾਅਦ ਦਾ ਸਮਾਂ ਹੋਵੇਗਾ ਉਦੋਂ ਤੱਕ ਬਰਸਾਤ ਦੇ ਅਸਰ ਥੋੜ੍ਹੇ ਜਿਹੇ ਜ਼ਿਆਦਾ ਦਿਖਾਈ ਦੇ ਰਹੇ ਨੇ ਕਿ ਉਸ ਸਮੇਂ ਦੇ ਵਿੱਚ ਜ਼ਿਆਦਾ ਬਰਸਾਤ ਹੋ ਸਕਦੀ ਹੈ। ਬਾਕੀ ਕਣੀ ਨੁਮਾ ਮਾਹੌਲ ਵੀਰੋ, ਝੜੀ ਨੁਮਾ ਕਿਣਮਿਣ ਇਸ ਤਕਰੀਬਨ ਸਵੇਰ ਤੋਂ ਲੈ ਕੇ ਸਾਰੇ ਦਿਨ ਹੀ ਆਪਾਂ ਨੂੰ ਉਮੀਦ ਬਣੀ ਰਹੇਗੀ ਕਿ ਵੀਰੋ ਕਿਤੇ ਥੋੜ੍ਹੇ ਮੋਟੇ ਸਮੇਂ ਲਈ ਰੁਕ ਕੇ ਫਿਰ ਛੋਟੀ ਮੋਟੀ ਕਿਣਮਿਣ ਹਲਕੀ, ਇਸ ਤਰ੍ਹਾਂ ਝੜੀ ਨੁਮਾ ਮਾਹੌਲ ਬਣਿਆ ਰਹੇਗਾ। ਪ੍ਰਭਾਵ ਵੀਰੋ ਅੱਜ ਦਿਨ ਦੇ ਸਮੇਂ ਮੌਸਮ ਸੁਧਰਨ ਦੀ ਕੋਈ ਉਮੀਦ ਨਹੀਂ ਹੈ। ਅੱਜ 28 ਦੀ ਰਾਤ ਤੱਕ ਵੀ ਮੌਸਮ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਸ਼ਾਮ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।